ਬਹੁਤ ਹੀ ਜ਼ਰੂਰੀ ਸੂਚਨਾ ਧਿਆਨ ਨਾਲ ਸੁਣ ਲਿਓ ਕੱਲ ਨੂੰ 26 ਤਰੀਕ ਆ 26 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਬੰਦ ਕਰਨ ਦਾ ਐਲਾਨ ਸਾਡੇ ਵਿਦਿਆਰਥੀਆਂ ਨੇ ਦਿੱਤਾ ਤੇ ਬੜੀ ਘਟਿਆ ਜਿਹੜੀ ਕਰਤੂਤਾਂ ਤੇ ਉਤਰਿਆ ਹੋਇਆ ਯੂਨੀਵਰਸਿਟੀ ਪ੍ਰਸ਼ਾਸਨ ਹੈ ਪੂਰੇ ਹੱਥ ਕੰਡੇ ਪਣਾ ਰਿਹਾ ਹੈ ਕੱਲ ਦੇ ਬੰਦ ਨੂੰ ਲੈ ਕੇ ਹੋ ਸਕਦਾ ਕੋਈ ਇਹ ਉੱਥੇ ਇਹ ਜਿਹੇ ਇਹਦਾ ਮਾਹੌਲ ਪੈਦਾ ਕਰਨ ਕਿ ਮੁੜ ਕੇ ਆਪਾਂ ਸੈਨੇਟ ਚੌਣਾ ਦੀ ਬਜਾਏ ਕਿਥੇ ਆਪਾਂ ਵੀ ਸਾਡੇ ਜੀ ਵਿਦਿਆਰਥੀਆਂ ਦੇ ਮੁਕਦਮੇ ਰੱਦ ਕਰ ਦਿਓ ਕਿਉਂਕਿ ਇਹ ਹਮੇਸ਼ਾ ਜਿਹੜਾ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਹੈ ਇਹ ਸਾਨੂੰ ਲਜਾਉਂਦਾ ਹੀ ਆਇਆ ਸੋ ਮੈਂ ਪੂਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਕੱਲ ਨੂੰ ਤਿਆਰ ਰਹੋ ਜੇ ਕੋਈ ਐਸੀ ਵੈਸੀ ਹਰਕਤ ਉੱਥੇ ਹੁੰਦੀ ਹੈ ਚੰਡੀਗੜ੍ਹ ਯੂਨੀਵਰਸਿਟੀ ਜਿਹੜਾ ਪ੍ਰਸ਼ਾਸਨ ਹੈ ਪੰਜਾਬ ਯੂਨੀਵਰਸਿਟੀ ਦਾ ਉਹਦੇ ਵੱਲੋਂ ਜਾਂ ਸਰਕਾਰਾਂ ਵੱਲੋਂ ਆ ਫਿਰ ਪੂਰੇ ਪੰਜਾਬ ਨੂੰ ਪੈਰ ਜੁੱਤੀ ਨਹੀਂ ਪਾਉਣੀ ਚਾਹੀਦੀ ਸਾਰਾ ਪੰਜਾਬ ਵੀ ਹੀਰਾ ਘੱਟ ਕੇ ਯੂਨੀਵਰਸਿਟੀ ਵੱਲ ਨੂੰ ਹੋ ਜਿਓ ਫਿਲਹਾਲ ਵਿਦਿਆਰਥੀਆਂ ਦਾ ਪ੍ਰੋਗਰਾਮ ਹੈ ਉਹ ਸ਼ਾਂਤਮਈ ਤਰੀਕੇ ਨਾਲ ਕੱਲ ਨੂੰ ਯੂਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ ਤੇ ਜਿੰਨੇ ਜੁਨੀਵਰਸਿਟੀ ਨਾਲ ਸੰਬੰਧਿਤ ਕਾਲਜ ਨੇ ਮੈਂ ਉਹਨਾਂ ਕਾਲਜਾਂ ਦੇ ਵਿਦਿਆਰਥੀਆਂ ਨੂੰ ਵੀ ਅਪੀਲ ਕਰਦਾ ਕਿ ਤੁਹਾਨੂੰ ਵੀ ਕੱਲ ਨੂੰ ਉਹਦੇ ਸਹਿਯੋਗ ਦੇ ਵਿੱਚ ਉਹਦੇ ਸਮਰਥਨ ਦੇ ਵਿੱਚ ਤੁਹਾਨੂੰ ਸਾਰੇ ਕਾਲਜ ਵੀ ਪੂਰਨ ਤੌਰ ਤੇ ਬੰਦ ਕਰਨੇ ਚਾਹੀਦੇ ਆ ਅਗਰ ਹੀ ਮੈਂ ਅਪੀਲ ਕਰਦਾ ਸਾਡੇ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਪੰਚਾਇਤਾਂ ਨੂੰ ਜੇ ਪੰਚਾਇਤਾਂ ਵੀ ਕਈ ਵਾਰੀ ਆਪਾਂ ਨੂੰ ਪਤਾ ਸਰਕਾਰਾਂ ਦੇ ਅਧੀਨਗੀ ਹੇਠ ਚਲਦੀਆਂ ਹੁੰਦੀਆਂ ਹਨ ਨਾ ਦਾ ਕੋਈ ਹੱਥ ਪੱਲੇ ਬਹੁਤਾ ਹੁੰਦਾ ਨਹੀਂ ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਗ੍ਰਾਮ ਸਭਾਵਾਂ ਦੇ ਮਤੇ ਜੇ ਪੰਚਾਇਤਾਂ ਮਤੇ ਪਾਉਂਦੀਆਂ ਬਹੁਤ ਵਧੀਆ ਗੱਲ ਹੈ ਨਹੀਂ ਗ੍ਰਾਮ ਸਭਾਵਾਂ ਦੇ ਮਤੇ ਜ਼ਰੂਰ ਪਾਓ ਯੂਨੀਵਰਸਿਟੀ ਦੇ ਹੱਕ 'ਚ ਮਤਾ ਕੀ ਪਾਉਣਾ ਹੈ ਵੀ ਯੂਨੀਵਰਸਿਟੀ ਦਾ ਸੈਂਟਰ ਚੋਣਾ ਹੋਣੀ ਚਾਹੀਦੀ ਹੈ ਯੂਨੀਵਰਸਿਟੀ ਪੰਜਾਬ ਨੂੰ ਮਿਲਣੀ ਚਾਹੀਦੀ ਹੈ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਜੇ 14000 ਦੇ ਕਰੀਬ ਪੰਜਾਬ ਦੀਆਂ ਪੰਚਾਇਤਾਂ ਨੇ ਜੇ ਘਟੋ ਘਟ 10000 ਪੰਚਾਇਤ ਵੀ ਇਹ ਮਤੇ ਪਾ ਜਾਂਦੀ ਆ ਜਾਂ ਗ੍ਰਾਂਸ ਸਮਾ ਦੇ ਮਤੇ ਪੈ ਜਾਂਦੇ ਆ ਤਾਂ ਹਿਸਾਬ ਲਾ ਲਓ ਵੀ ਇਹਦਾ ਅਸਰ ਕਿੱਡੀ ਦੂਰ ਤੱਕ ਜਾਣਾ ਕੱਲ ਨੂੰ ਕੋਈ ਹਾਈ ਕੋਰਟਾਂ ਚ ਸੁਪਰੀਮ ਕੋਰਟਾਂ ਚ ਇੱਕ ਤਰੀਕੇ ਨਾਲ ਸਾਡਾ ਇਹ ਇੱਕ ਲੜਾਈ ਲੜਨ ਦਾ ਢੰਗ ਵੀ ਹੈਗਾ ਵੀ ਸਾਡਾ ਚੰਡੀਗੜ੍ਹ ਜਿਵੇਂ ਆ ਲਿਆਏ ਸੀਗੇ ਇਹ ਜਿਹੜਾ ਸੰਵਿਧਾਨਕ ਸੋਧ 131ਵੀਂ ਕਰਕੇ 240 ਦੇ ਅਧੀਨ ਚੰਡੀਗੜ੍ਹ ਨੂੰ ਲਿਆ ਕੇ ਸਾਰੇ ਰਾਸ਼ਟਰਪਤੀ ਅਧੀਨ ਕਰਨ ਲੱਗੇ ਸੀ ਇਹ ਅੱਛੀ ਗੱਲ ਰੱਖਣੀ ਇਹਨਾਂ ਨੇ ਹੌਲੀ-ਹੌਲੀ ਚੰਡੀਗੜ੍ਹ ਨੂੰ ਪੂਰਨ ਤੌਰ ਤੇ ਸਟੇਟ ਦਾ ਦਰਜਾ ਦੇਣਾ ਜਿਵੇਂ ਦਿੱਲੀ ਨੂੰ ਦਿੱਤਾ ਹੋਇਆ ਤੇ ਜਿੱਦੇ ਦਰਜਾ ਦੇਤਾ ਉਹਦੇ ਇਹ ਕੱਲਾ ਚੰਡੀਗੜ੍ਹ ਨਹੀਂ ਨਾਲ ਲੱਗਦੇ ਪੰਜਾਬ ਦੇ ਇਲਾਕੇ ਨੇ ਜਿਹੜੇ ਜੀਰਕਪੁਰ ਖੜ੍ਹ ਮਹਾਲੀ ਦੇ ਇਹ ਨਾਲੋਂ-ਨਾਲੋਂ ਇਲਾਕੇ ਵੀ ਇਹਨਾਂ ਨੇ ਕੱਟ ਕੇ ਚੰਡੀਗੜ੍ਹ ਨਾਲ ਜੋੜ ਕੇ ਇਹਨਾਂ ਨੇ ਪੂਰਨ ਸਟੇਟ ਦਾ ਦਰਜਾ ਇਹਨਾਂ ਨੇ ਚੰਡੀਗੜ੍ਹ ਨੂੰ ਦੇ ਦੇਣਾ ਸੋ ਮੇਰੀ ਅਪੀਲ ਆ ਭਾਈ ਧਿਆਨ ਦਿਓ ਯਾਰ ਇਹਨਾਂ ਗੱਲਾਂ ਵੱਲ ਇਹ ਹੌਲੀ-ਹੌਲੀ ਹੌਲੀ ਇਹ ਯੂਨੀਵਰਸਿਟੀ ਸ਼ੁਰੂ ਹੋ ਗਿਆ ਚੰਡੀਗੜ੍ਹ ਸ਼ੁਰੂ ਹੋ ਗਿਆ ਤਨ ਹੌਲੀ ਹੌਲੀ ਪੰਜਾਬ ਦੇ ਬਾਕੀ ਇਲਾਕਿਆਂ ਜਿੱਥੇ ਸਾਡੀ ਡੈਮੋਗ੍ਰਾਫੀ ਬਦਲ ਰਹੀ ਆ ਇਹਨਾਂ ਨੇ ਸਾਰਾ ਹੌਲੀ ਹੌਲੀ ਖੋਣਾ ਸਿਸਟਮ ਸੂ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਬਾਈ ਉੱਠੋ ਯਾਰ ਸਭ ਦਾ ਸਾਂਝਾ ਮਸਲਾ ਹੈ ਮੈਂ ਪੰਚਾਇਤਾਂ ਨੂੰ ਫਿਰ ਅਪੀਲ ਕਰਦਾ ਪੰਜਾਬੀਆਂ ਨੂੰ ਅਪੀਲ ਕਰਦਾ ਇਹ ਕੱਲ ਨੂੰ ਤਿਆਰੀ ਰੱਖਿਓ ਕੋਈ ਵੀ ਘਟਨਾ ਕੋਈ ਵੀ ਗੜਬੜ ਉੱਥੇ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਆ ਜਾਂ ਉੱਥੋਂ ਦਾ ਪੁਲਿਸ ਪ੍ਰਸ਼ਾਸਨ ਆ ਕਰ ਸਕਦਾ ਹੈ ਇਹ ਕੋਈ ਵੀ ਹਰਕਤ ਆ ਇਹ ਪਹਿਲਾਂ ਆਪਾਂ ਜਾਣਦੇ ਆ ਕਿ ਕੋਈ ਵੀ ਕੋਈ ਨਾ ਕੋਈ ਇਹੋ ਜਿਹਾ ਤਰੀਕਾ ਇਹ ਪਣਾਉਂਦੇ ਨੇ ਉਲਝਾਉਣ ਦੀ ਕੋਸ਼ਿਸ਼ ਕਰਦੇ ਆ ਸਾਡੇ ਉੱਥੇ ਵਿਦਿਆਰਥੀ ਆ ਇਸ ਕਰਕੇ ਸਾਨੂੰ ਕੱਲ ਨੂੰ ਤਿਆਰ ਰਹਿਣਾ ਚਾਹੀਦਾ ਤੇ ਪੂਰਨ ਤੌਰ ਤੇ ਸਾਨੂੰ ਸਮਰਥਨ ਕਰਨਾ ਚਾਹੀਦਾ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਫੇਸਬੁਕਾਂ ਦੇ ਜਰੀਏ ਇੰਸਟਾਗ੍ਰਾਮ ਦੇ ਜਰੀਏ ਕਿਸੇ ਵੀ ਤਰੀਕੇ ਨਾਲ ਕੋਈ ਪੋਸਟਾਂ ਪਾ ਕੇ ਕੋਈ ਵੀਡੀਓ ਬਣਾ ਕੇ ਆਪਾਂ ਉਹਦਾ ਸਮਰਥਨ ਕਰ ਸਕਦੇ ਹਾਂ ਤੇ ਨਾਲ ਸਨੇਹਾ ਦੇ ਵਿੱਚੋਂ ਪੂਰਾ ਪੰਜਾਬ ਵੀ ਅਸੀਂ ਇਹ ਇਕੱਲੇ ਵਿਦਿਆਰਥੀ ਨਹੀਂ ਇਹ ਇਕੱਲਾ ਜਿਹੜਾ ਲੜ ਰੇ ਸੰਘਰਸ਼ ਪੂਰਾ ਪੰਜਾਬ ਇਹਨਾਂ ਦੇ ਨਾਲ ਸਾਰੇ ਪੰਜਾਬੀਆਂ ਦਾ ਨਾਲ ਇੱਕ ਠੋਕੇ ਨਾਲ ਹੈ ਚੰਡੀਗੜ੍ਹ ਲੈਣ ਲਈ ਵੀ ਅਸੀਂ ਆਵਾਂਗੇ ਯੂਨੀਵਰਸਿਟੀ ਵੀ ਅਸੀਂ ਚੋਣਾ ਜਾਣ ਨਹੀਂ ਦੇਣੀ ਯੂਨੀਵਰਸਿਟੀ ਕਿਸੇ ਵੀ ਹਾਲਾਤਾਂ ਦੇ ਵਿੱਚ ਸੋ ਤਿਆਰ ਰਹੋ ਤਕੜੇ ਰਹੋ ਵਿਦਿਆਰਥੀਓ ਮੋਰਚੀ ਵਾਲਿਓ ਤਕੜੇ ਰਹੋ ਜੀ ਉਹਦੇ ਤੁਹਾਡੇ ਨਾਲ ਹੈ ਇੱਕ ਠੋਕ ਕੇ ਤੁਹਾਡੇ ਨਾਲ ਹੈ ਹਰ ਪੱਖ ਤੋਂ ਤੁਹਾਡੇ ਨਾਲ ਖੜਾਂਗੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ ਬੇਫਿਕਰ ਰਹੋ ਪ੍ਰਲਾਹ ਨਾ ਮੰਨਿਓ ਕਿਸ ਚੀਜ਼ ਦੀ ਬੇਫਿਕਰ ਹੋ ਕੇ ਕਿਉਂਕਿ ਸਾਡੀ ਹੋਂਦ ਦੀ ਲੜਾਈ ਆ ਸਾਡੀ ਇਹ ਬਹੁਤ ਮਹਾਨ ਸਭਿਆਤਾ ਦੀ ਲੜਾਈ ਆ ਅਸੀਂ ਪਿੱਛੇ ਨਹੀਂ ਹਟ ਸਕਦੇ ਜੇ ਅਸੀਂ ਪਿੱਛੇ ਹਟਦਿਆਂ ਤਾਂ ਅਸੀਂ ਇਹ ਸਭਿਆਤਾ ਨੂੰ ਖਮਾ ਲਾਂਗੇ ਆਪਣੀ ਹੋਂਦ ਨੂੰ ਖਤਮ ਕਰ ਲਾਂਗੇ ਤਕੜੇ ਰਹੋ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਤੇ ਹੋਣੀ ਹੋਣੀ ਸੱਚ ਦੀ ਜਿੱਤ ਹੋਣੀ ਹੈ ਜਿੰਨਾ ਮਰਜ਼ੀ ਚੱਲ ਪੈਣਾ ਇਹ ਆਪਣੇ ਜਿਹੜੇ ਕੂੜ ਪ੍ਰਚਾਰ ਤੇ ਜਾਂ ਆਪਣੀਆਂ ਨੀਤੀਆਂ ਤੇ ਪਰ ਪ੍ਰਵਾਹ ਨਾ ਕਰੋ ਯੋਧਿਓ ਪੰਜਾਬ ਸੋਡੇ ਨਾਲ ਜਿਉਂਦੇ ਵਸਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ